ਸ਼ੁਕਰ ਆ ਵੀ ਇਹੋ ਜਿਹਾ ਮੌਸਮ ਹੋਇਆ, ਥੋੜੀ ਜਿਹੀ ਆਵਾਜ਼ ਸਾਡੀ ਨਿਕਲੀ। ਇੰਨੀ ਜ਼ਿਆਦਾ ਗਰਮੀ, ਹਵਾ ਵੀ ਠੰਡੀ ਹੈ, ਇਹ ਨਹੀਂ ਵੀ ਗਰਮ ਨਹੀਂ, ਹਵਾ ਠੀਕ ਆ, ਮਤਲਬ ਪਸੀਨਾ ਸੁੱਕ ਗਿਆ। ਹੋ ਹੋ ਕਰੋ ਗਰਮ ਗਰਮ ਗਰਮ, ਪਾਣੀ ਤਾਂ ਟੈਂਕੀ ਦਾ ਗਰਮ, ਹਰ ਚੀਜ਼ ਗਰਮ। ਬਟ ਧਿਆਨ ਨਾਲ ਵਲੌਗ ਵੇਖਦੇ ਹੋ, ਆਪਣਾ ਪਿਆਰ ਦਿੰਦੇ ਹੋ, thank you so ਮੱਚ। ਆਪਣੇ ਵਲੌਗ the and ਜੀ ਤਾਂ ਕਰਦਾ ਹੋਰ ਗੱਲਾਂ ਬਾਤਾਂ ਕਰੀਏ। ਉਹ ਭਰਾਵਾ, ਆਵਾਜ਼ ਹੀ ਨਹੀਂ ਸੀ ਨਿਕਲਦੀ, ਆਵਾਜ਼ ਕੱਢਣ ਜੋਗੇ ਹੋ ਗਏ ਆ। ਫਿਰ ਕੱਲ ਬਾਏ। ਸ਼ੁਕਰ ਆ ਵੀ ਇਹੋ ਜਿਹਾ ਮੌਸਮ ਹੋਇਆ, ਥੋੜੀ ਜਿਹੀ ਆਵਾਜ਼ ਸਾਡੀ ਨਿਕਲੀ। ਇੰਨੀ ਜ਼ਿਆਦਾ ਗਰਮੀ, ਇੰਨੀ ਜ਼ਿਆਦਾ ਗਰਮੀ, ਓ ਮਾਈ ਗੋਡ। ਅੱਜ ਸਾਰੀ ਦਿਹਾੜੀ ਜਿਵੇਂ ਨਾ ਤਪਦੇ ਕੜਾਹੇ 'ਚ ਹੀ ਸਾਨੂੰ ਬਿਠਾਤਾ ਰੱਬ ਨੇ। ਸ਼ੁਕਰ ਆ ਕਿਸੇ ਪਾਸੇ ਹਵਾ ਆਈ। ਇੰਨੀ ਗਰਮੀ, ਉੱਪਰੋਂ ਲਾਈਟ ਵੀ ਅੱਜ ਜਿਉਂ ਸੁਬਾਹ ਦੀ ਲਾਈਟ ਗਈ ਹੋਈ ਆ, ਨਾ ਏਸੀ ਚੱਲਦੇ, ਬਸ ਛੱਤ ਤੇ ਪੱਖੇ ਦੀ ਗਰਮ ਹਵਾ, ਬੜਾ ਮੰਦਾ ਹਾਲ ਸੀ। ਪਰ ਜਿੰਨਾ ਚਿਰ ਰੱਬ ਨਾ ਨਾ ਏਸੀ ਲਾਵੇ ਤੇ ਸਭ ਜਿਹੜੇ ਇਹ ਏਸੀ ਬੇਕਾਰ ਆ। ਹੁਣ ਰੱਬਾ ਮੀਂਹ ਵੀ ਪਾ ਦੇ। ਬੱਦਲ ਗਰਜ ਰਿਹਾ ਪਤਾ ਨਹੀਂ ਕਿੱਥੇ। ਹਵਾ ਵੀ ਠੰਡੀ ਹੈ, ਇਹ ਨਹੀਂ ਵੀ ਗਰਮ ਨਹੀਂ, ਹਵਾ ਠੀਕ ਆ, ਮਤਲਬ ਪਸੀਨਾ ਸੁੱਕ ਗਿਆ। ਹੋ ਹੋ ਚਾਰ ਚੁਫੇਰੇ ਟਰੈਕਟਰਾਂ ਦੀ ਆਵਾਜ਼ ਆ ਰਹੀ ਆ। ਹੋ ਸ਼ੁਕਰ ਆ ਵੀ ਅੱਜ ਘੱਟਾ ਵੀ ਘੱਟ ਹੀ ਉੱਡਿਆ। ਅੱਜ ਬਾਰਾਂ ਵਜੇ ਤੱਕ ਮੈਨੂੰ ਲੱਗਦਾ, ਹਾਂ ਮੈਨੂੰ ਇੱਕ ਹੀ ਵੱਜ ਗਿਆ, ਇੱਕ ਵਜੇ ਰੋਟੀ ਖਾਧੀ ਮੈਂ। ਸਾਫ ਸਫਾਈ ਕਰਦਿਆਂ ਨੂੰ ਗਰਮੀ ਬਹੁਤ ਸੀ, ਉਹ ਲੱਸੀ ਪੀ ਪੀ ਕਮਲੇ ਹੋ ਗਏ, ਲੱਸੀ ਪੀ ਫਿਰ ਲੱਸੀ, ਰੋਟੀ ਖਾਣ ਨੂੰ ਤਾਂ ਦਿਲ ਹੀ ਨਹੀਂ ਕਰਦਾ। ਬਾਕੀ ਇਹ ਦੇਖੋ, ਇਸ ਵੇਲੇ ਪਾਣੀ ਝੋਨਿਆਂ ਦਾ ਵੀ ਥੋੜਾ ਜਿਹਾ ਠਰ ਜਾਂਦਾ ਹੋਣਾ, ਨਹੀਂ ਤਾਂ ਦੁਪਹਿਰੇ ਤਾਂ ਇਹ ਵੀ ਤਪਦਾ ਏ ਤੇ ਗਰਮੀ ਹੋਰ ਜ਼ਿਆਦਾ ਵੱਧ ਜਾਂਦੀ ਇਹਦੇ ਕਰਕੇ, ਪਸੀਨੋ ਪਸੀਨੀ ਹੁਮਸ ਬਹੁਤ ਜ਼ਿਆਦਾ ਹੋਈ ਪਈ ਆ। ਸ਼ੁਕਰ ਆ ਕਿ ਹੁਣ ਹਵਾ ਚੱਲ ਰਹੀ ਆ। ਕਿੰਨੇ ਸੋਹਣੇ ਲੱਗਦੇ ਦਰਖਤ ਝੂਮਦੇ, ਦਰਖਤਾਂ ਨੂੰ ਵੀ ਸਾਹ ਮਿਲਿਆ ਮਾੜਾ ਜਿਹਾ। ਤੇ ਪੁਲ ਤੇ ਹੋਏ ਪਿਆ ਗੱਡੋ ਗੱਡੀ। ਇੱਥੇ ਵੀ ਅਜੇ ਠੀਕ ਠਾਕ ਹੀ ਆ, ਜ਼ਿਆਦਾ ਨਹੀਂ ਘੱਟਾ, ਇਹ ਤੋਂ ਜ਼ਿਆਦਾ ਤਾਂ ਨਾਰਮਲ ਹੀ ਹੁੰਦਾ। ਜਗ ਸਿੰਘ ਨੇ ਵੀ ਉਹ ਵਿੰਡੋ ਖੋਲ ਲਿਆ, ਪਰਦੇ ਬਾਹਰ।
ਹਾਏ, ਮੌਸਮ ਠੰਡਾ ਹੋਵੇ ਨਾ ਤੇ ਬੋਲਣ ਨੂੰ ਦਿਲ ਕਰਦਾ ਹੈ, ਨਹੀਂ ਤਾਂ ਆਵਾਜ਼ ਹੀ ਨਹੀਂ ਨਿਕਲਦੀ। ਅੱਜ ਬੀਬੀ ਮੈਨੂੰ ਬੁਲਾਵੇ, ਮੈਂ ਕਿਹਾ ਬੀਬੀ ਮੈਨੂੰ ਪੋਚਾ ਲਾ ਲੈਣ ਦੇ, ਮੈਨੂੰ ਅੱਜ ਬੁਲਾ ਨਾ। ਜੇ ਬੋਲਦੇ ਆ ਤੇ ਸਾਹ ਐ ਲੱਗਦਾ ਬਸ ਸਾਹ ਨਹੀਂ ਆਉਣਾ, ਸਾਹ ਹੀ ਖਤਮ ਹੋ ਜਾਣਾ ਜਿਵੇਂ। ਅ ਪਰਿੰਦੇ ਛੋਟੇ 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 ਕਿੰਨੇ ਖੁਸ਼ ਹੋ ਗਏ। ਬਰਡਸ ਵੀ, ਸਾਰਿਆਂ ਨੂੰ ਰਾਹਤ ਮਿਲ ਗਈ ਹੋਣੀ, ਇਨਸੈਕਟ ਵੀ, ਬਰਡਸ ਵੀ, ਐਨੀਮਲਸ ਵੀ ਤੇ ਹਿਊਮਨ ਵੀ, ਸਾਰਿਆਂ ਨੂੰ ਰਾਹਤ ਮਿਲੀ। ਜਿੰਨਾ ਚਿਰ ਰੱਬ ਨਹੀਂ ਨਾ ਠੰਡਾ ਕਰਦਾ, ਓਨਾ ਚਿਰ ਸਭ ਏਸੀ, ਸਭ ਪੱਖੇ, ਸਭ ਬੇਕਾਰ ਚੀਜ਼ਾਂ। ਰੱਬਾ ਠੰਡਾ ਹੀ ਰੱਖ, ਇੰਨੀ ਗਰਮੀ ਸਹਾਰਨੀ ਬੜੀ ਔਖੀ ਓ। ਖੇਤਾਂ ਦੇ ਵਿੱਚ ਸਭ ਕੰਮ ਕਾਰ ਚੱਲ ਰਹੇ ਨੇ। ਅੱਜ ਕੋਠੇ ਤੇ ਨਹੀਂ ਗਈ, ਅੱਜ ਮੈਂ ਇੱਥੇ ਬਾਲਕੋਨੀ 'ਚ ਬੈਠੀ ਸੀ। ਮੈਂ ਕਿਹਾ ਇੱਥੇ ਹੀ ਬੈਠ ਕੇ ਪਸੀਨਾ ਸੁਕਾਉਣੇ। ਮੈਂ ਰੋਟੀ ਅੱਜ ਬਣਾਤੀ, ਪਹਿਲਾਂ ਲਾਈਟ ਨਹੀਂ ਸੀ ਹੈਗੀ। ਮੈਂ ਸੋਚਿਆ ਵੀ ਜਲਦੀ ਜਲਦੀ ਲਾ ਕਰਕੇ ਨਾ ਰੋਟੀ ਬਣਾ ਕੇ ਤੇ ਬੀਬੀ ਨੂੰ ਤਾਜ਼ਾ ਤਾਜ਼ਾ ਖਵਾ ਕੇ ਤੇ ਉਸ ਤੋਂ ਬਾਅਦ ਮੈਂ ਕੀ ਕਰੂੰਗੀ, ਨਹਾ ਲੂੰਗੀ, ਕਿਉਂਕਿ ਪਸੀਨਾ ਬਹੁਤ ਆਇਆ ਸੀ। ਨਹਾ ਕੇ ਤੇ ਫਿਰ ਜਨਰੇਟਰ ਚਲਾ ਲਾਂਗੇ ਤੇ ਏਸੀ ਚਲਾ ਕੇ ਅੰਦਰ ਬਹਿ ਜਾਂਗੇ। ਪਰ ਰੱਬ ਨੇ ਲੱਗਦਾ ਤੇਲ ਦਾ ਖਰਚਾ ਬਚਾ ਹੀ ਦੇਣਾ, ਠੰਡਾ ਕਰਤਾ। ਪਰ ਰਾਤ ਨੂੰ ਤਾਂ ਅੰਦਰ ਹੀ ਸੌਣਾ ਪੈਣਾ ਹੈ, ਕਿਉਂਕਿ ਮੱਛਰ ਕਾਟੇਗਾ। ਬਾਕੀ ਫਿਰ ਵੀ ਰੱਬ ਦਾ ਸ਼ੁਕਰ ਆ, ਜਿੰਨਾ ਚਿਰ ਰੱਬ ਨਹੀਂ ਨਾ ਠੰਡਾ ਕਰਦਾ, ਓਨਾ ਚਿਰ ਸਭ ਬੇਕਾਰ। ਵਾਓ, ਬੱਦਲ ਵੀ, ਪਤਾ ਨਹੀਂ ਮੀਂਹ ਆਊਗਾ। बताओ बादलो, आप वर्षा करेंगे या नहीं, बताएं प्लीज। मौसम तो ठंडा हो गया। ओ ओ पंछी भी झूम रहे हैं। ਹਨੇਰੀ ਤੇਜ਼ ਹੋ ਗਈ ਤੇ ਮੈਨੂੰ ਡਰ ਲੱਗਦਾ ਮੇਰੇ ਹੱਥ ਚੋਂ ਮੋਬਾਈਲ ਨਾ ਖਿਸ ਜੇ। ਓ ਮਾਈ ਗॉड, ਓ ਘੱਟਾ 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 ਨਹੀਂ। ਮਸਾਂ ਸਫਾਈ ਕੀਤੀ, ਰੱਬਾ ਘੱਟਾ ਨਾ ਪਾਈਂ, ਬਸ ਹਵਾ ਵਗਾ ਦੇ। ਵਾਓ, ਸੱਚੀ ਦੁਪਹਿਰੇ ਤਾਂ ਆਵਾਜ਼ ਹੀ ਨਹੀਂ ਸੀ ਨਿਕਲਦੀ, ਹੁਣ ਥੋੜੀ ਜਿਹੀ ਆਵਾਜ਼ ਨਿਕਲਣ ਲੱਗੀ। ਮੈਨੂੰ ਲੱਗ ਮੈਂ ਚੈੱਕ ਕਰਦੀ ਪਈ ਆਪਦੀ ਆਵਾਜ਼ ਹੂੰ ਹੂੰ ਕਰਕੇ ਵੀ ਹਾਂ ਮੈਂ ਹੀ ਆ, ਹੈਗੀ ਹੈ ਮੇਰੀ ਆਵਾਜ਼, ਨਹੀਂ ਗਈ।
ਤੇ ਵੀ ਨਹੀਂ ਤਾਂ ਐਂ ਲੱਗਦਾ ਸੀ ਬਸ ਗਏ, ਮਰ ਗਏ, ਮਰ ਗਏ। ਤੇ ਅੱਜ ਮੈਂ ਬਣਾਈ ਆ ਮਾਂਹ ਛੋਲਿਆਂ ਦੀ ਦਾਲ, ਨਹੀਂ ਮਾਂਹ ਛੋਲਿਆਂ ਦੀ ਦਾਲ ਨਹੀਂ, ਛੋਲਿਆਂ ਦੀ ਦਾਲ ਵਿਦ ਕੱਦੂ ਪਾ ਕੇ। ਬਹੁਤ ਟੇਸਟੀ ਬਣਦੀ ਕੱਦੂ ਵਾਲੀ ਦਾਲ। ਔਰ ਮੈਂ ਮੈਂਗੋ ਸ਼ੇਕ ਵੀ ਬਣਾ ਕੇ ਰੱਖ ਆਈ ਆ। ਮੈਂ ਆਪਦੀਆਂ ਸਾਰੀਆਂ ਟੈਨਸ਼ਨਾਂ ਲਾਹ ਆਈ, ਹੁਣ ਮੈਂ ਫੁੱਲ ਇੰਜੋਏ ਕਰਨਾ ਮੌਸਮ। ਵੈਸੇ ਮੈਂ ਸੋਚਿਆ ਨਹੀਂ ਸੀ ਏਡਾ ਵਧੀਆ ਮੌਸਮ ਹੋਊਗਾ। ਮੈਂ ਤਾਂ ਸੋਚਿਆ ਸੀ ਚਲੋ ਜੀ ਜਨਰੇਟਰ ਚਲਾਉਂਦੇ ਆ, ਏਸੀ ਚਲਾਉਂਦੇ ਆ, ਤੇ ਪਰ ਵਧੀਆ ਜਿਹੜਾ ਕੁਦਰਤੀ ਨਜ਼ਾਰਾ ਹੈ ਨਾ, ਉਹ ਤਾਂ ਉਹਦੇ ਵਰਗੀ ਤਾਂ ਕੋਈ ਰੀਸ ਹੀ ਨਹੀਂ ਹੈਗੀ। ਕਿੰਨੇ ਸੋਹਣੇ ਲੱਗ ਰਹੇ ਸੀ ਆਸਮਾਨਾਂ ਨੂੰ ਛੂੰਹਦੇ ਹੋਏ। ਵਾਓ, ਕਿੰਨੇ ਪਿਆਰੇ ਲੱਗ। ਝੋਨਾ ਵੇਖੀ ਕਿਵੇਂ ਲਹਿਰਾਉਂਦਾ। ਹਮ ਦਰਵਾਜ਼ੇ ਖੜਖੜਾਉਂਦੇ ਹੋਏ। ਤੇ ਬੀਬੀ ਤੇ ਜਗਸੀਰ ਉਸ ਕਮਰੇ 'ਚ ਬੈਠੇ ਹੋਏ ਆ। ਅੱਜ ਅਸੀਂ ਸੋਚਿਆ ਵੀ ਇਸ ਕਮਰੇ ਦੇ ਪੱਖੇ ਨੂੰ ਥੋੜਾ ਜਿਹਾ ਸਾਹ ਦਵਾ ਦਈਏ, ਨਹੀਂ ਤਾਂ ਦਿਨ ਪੋ ਰਾਤ ਹੀ ਚੱਲਦਾ ਰਹਿੰਦਾ। ਕਿਉਂਕਿ ਇੱਧਰ ਦੂਜਾ ਏਸੀ ਲੱਗਾ ਹੋਇਆ ਨਾ, ਉਹ ਵਿੰਡੋ ਏਸੀ, ਉਹ ਅਸੀਂ ਘੱਟ ਹੀ ਯੂਜ਼, ਉਹ ਬਹੁਤ ਬੱਤੀ ਖਾਂਦਾ, ਉਹ ਤਾਂ ਤਿੰਨ ਏਸੀਆਂ ਜਿੰਨੀ ਇਕੱਲਾ ਹੀ ਖਾਂਦਾ। ਫਿਰ ਇਸ ਕਰਕੇ ਅਸੀਂ ਆਹ ਵਾਲਾ ਏਸੀ ਚਲਾ ਕੇ ਦਿਨੇ ਵੀ ਇੱਥੇ, ਰਾਤ ਵੀ ਇੱਥੇ ਸ਼ਿਫਟ ਹੁੰਦੇ, ਮੰਜੇ ਡਾਹ ਲਈ ਦੇ ਨਾਲ ਬੈੱਡ ਹੁੰਦਾ। ਐ ਲੱਗਦਾ ਜਿਵੇਂ ਐ ਲੰਬੀ ਇੱਕੋ ਚਾਦਰ ਗ੍ਰੀਨ ਗ੍ਰੀਨ ਤੇ ਜਾ ਕੇ ਲੇਟ ਜਾਓ। ਅਸੀਂ ਛੋਟੇ ਹੁੰਦੇ ਇਹਨਾਂ ਦਿਨਾਂ ਦੇ ਵਿੱਚ ਖਾਡਿਆਂ ਦੇ ਵਿੱਚ ਨਹਾਉਂਦੇ ਹੁੰਦੇ ਸੀਗੇ, ਬਹੁਤ ਇੰਜੋਏ ਕਰਦੇ ਹੁੰਦੇ ਸੀ। ਬਚਪਨ ਕੌਣ ਕੌਣ ਮਿਸ ਕਰਦਾ ਹੈ? ਵੈਸੇ ਤਾਂ ਸਾਰੇ ਹੀ ਕਹਿੰਦੇ ਬਚਪਨ ਦੁਬਾਰਾ ਆ ਜੇ, ਪਰ ਨਹੀਂ, ਬਚਪਨ ਦੁਬਾਰਾ ਨਹੀਂ ਆਉਂਦਾ। ਅੱਜ ਕੱਲ੍ਹ ਦੇ ਬੱਚੇ ਓਨਾ ਨਹੀਂ ਇੰਜੋਏ ਕਰ ਪਾਉਂਦੇ ਜਿੰਨਾ ਅਸੀਂ ਆਪਦੇ ਬਚਪਨ ਵਿੱਚ ਇੰਜੋਏ ਕਰਦੇ ਸੀ। ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਫਿਲਹਾਲ ਅਸੀਂ ਵੀ ਠੀਕ ਆ। ਪਹਿਲਾਂ ਠੀਕ ਨਹੀਂ ਸੀਗੇ, ਫਿਲਹਾਲ ਠੀਕ ਆ। ਦੁਪਹਿਰੇ ਬਹੁਤ ਮੰਦੀ ਹਾਲਤ ਸੀ, ਐ ਲੱਗਦਾ ਸੀ ਬਸ ਪਤਾ ਨਹੀਂ ਆਹ ਚੀਕਸ ਦੇ ਵਿੱਚੋਂ ਵੀ ਐ ਹੀਟ ਹੀ ਆਉਂਦੀ ਸੀ।
ਜਿਹੜੀ ਚੀਜ਼ ਨੂੰ ਟੱਚ ਕਰੋ ਗਰਮ ਗਰਮ ਗਰਮ, ਪਾਣੀ ਤਾਂ ਟੈਂਕੀ ਦਾ ਗਰਮ, ਹਰ ਚੀਜ਼ ਗਰਮ। ਬਟ ਕਹਿੰਦੇ ਹੁੰਦੇ ਆ ਕੁਦਰਤ ਦਾ ਕੋਈ ਜਵਾਬ ਨਹੀਂ। ਸੱਚੀ ਰੱਬ ਨੇ ਮਿੰਟ ਲਾਇਆ, ਦੋ ਮਿੰਟ 'ਚ। ਮੈਨੂੰ ਲੱਗ ਹੀ ਰਿਹਾ ਸੀ ਮੌਸਮ ਨਾ, ਮੈਂ ਜਲਦੀ ਜਲਦੀ ਮੈਂ ਕਿਹਾ ਕੰਮ ਨਿਪਟਾਉਂਦੇ ਆ, ਲੱਗਦਾ ਹੈ ਗੁੜ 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 ਦੀ ਆਵਾਜ਼ ਅੱਧੇ ਘੰਟੇ ਤੋਂ ਆ ਰਹੀ ਸੀ। ਮੈਂ ਕਿਹਾ ਜਾਂ ਤਾਂ ਮੀਂਹ ਆਊਗਾ ਜਾਂ ਹਨੇਰੀ। ਮੀਂਹ ਕਿਤੇ ਹੋਰ ਪੈ ਗਿਆ ਹੈ, ਇੱਥੇ ਠੰਡੀ ਹਵਾ ਆ ਗਈ। ਚਲੋ ਕੁਛ ਤਾਂ ਆਇਆ, ਰਾਹਤ ਮਿਲੀ। ਬਾਕੀ ਵਧੀਆ ਤੁਸੀਂ ਰਿਸਪੌਂਸ ਕਰ ਰਹੇ ਹੋ। Vlogs ਦੇਖਦੇ ਰਿਹਾ ਕਰੋ, ਸ਼ਾਰਟਸ ਪਾਉਂਦੀ ਆ, ਸ਼ਾਰਟਸ ਦੇਖਦੇ ਰਿਹਾ ਕਰੋ, ਇਸੇ ਤਰ੍ਹਾਂ ਹੀ ਆਪਣਾ ਪਿਆਰ ਦਿੰਦੇ ਰਹੋ। ਹਾਂ, ਆਪਣਾ ਪਿਆਰ ਇਸੇ ਤਰ੍ਹਾਂ ਹੀ ਬਣਾਈ ਰੱਖੋ। ਵੀਡੀਓ ਵਧੀਆ ਲੱਗੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਤੇ ਕਮੈਂਟ ਬਹੁਤ ਹੀ ਪਿਆਰੇ ਪਿਆਰੇ ਆਉਂਦੇ ਆ। ਇੱਕ ਭੈਣ ਨੇ ਲਿਖਿਆ ਸੀਗਾ ਕਿ ਉਹਨਾਂ ਦੇ ਪੇਕੇ ਮਖੂ ਆ। ਕੱਲ ਮੈਂ ਮਖੂ ਦੀ ਗੱਲ ਕੀਤੀ ਸੀ ਨਾ, ਮਖੂ ਸ਼ਹਿਰ ਸਾਡੇ ਵੀ ਅਸੀਂ ਇੱਕ ਸਾਈਡ ਤੇ ਮਖੂ, ਇੱਕ ਪਾਸੇ ਮੱਲਾਂ ਵਾਲਾ ਹੈ, ਤੇ ਉਹਨਾਂ ਨੇ ਕਿਹਾ ਕਿ ਮਖੂ ਮੇਰੇ ਪੇਕੇ ਆ। ਹਾਂਜੀ, ਬਹੁਤ ਵਧੀਆ ਲੱਗਾ। ਤੁਸੀਂ ਬੜੇ ਧਿਆਨ ਨਾਲ ਵਲੌਗ ਵੇਖਦੇ ਹੋ, ਆਪਣਾ ਪਿਆਰ ਦਿੰਦੇ ਹੋ, thank you so ਮੱਚ। ਆਪਣਾ ਪਿਆਰ ਇਸੇ ਤਰ੍ਹਾਂ ਹੀ ਬਣਾਈ ਰੱਖਿਓ। ਬਾਕੀ ਕੋਮਲ ਆ ਗਈ ਤੇ ਅਸੀਂ ਤੁਹਾਡੇ ਨਾਲ ਵਧੀਆ ਵਧੀਆ ਵਲੋਗਿੰਗ, ਵਧੀਆ ਵਧੀਆ ਸ਼ਾਰਟਸ ਪਾਇਆ ਕਰਾਂਗੇ। ਹੁਣ ਥੋੜਾ ਜਿਹਾ ਇੱਕ ਤਾਂ ਮੂਡ ਵੀ ਅਪਸੈਟ ਹੁੰਦਾ ਹੈ ਵੀ ਥੋੜਾ ਜਿਹਾ ਦਿਲ ਨਹੀਂ ਹਜੇ ਕਾਬੂ 'ਚ। ਇੱਕ ਗਰਮੀ ਬਹੁਤ ਆ, ਇੱਕ ਇਕੱਲੀ ਹੁੰਨੀ ਮੈਂ, ਕੰਮ ਮੈਨੂੰ ਹੁੰਦਾ, ਮੈਨੂੰ ਤਾਂ ਵੈਸੇ ਬਾਰਾਂ ਇੱਕ ਵੱਜ ਜਾਂਦੇ, ਪਤਾ ਨਹੀਂ ਕਿਉਂ ਕੰਮ ਜ਼ਿਆਦਾ ਹੈ। ਇਕੱਲੀ ਹੁੰਨੀ ਨਾ, ਸਫਾਈ ਦਾ ਵੀ ਆਪ ਕਰਨਾ, ਕੱਪੜਿਆਂ ਦਾ ਵੀ ਆਪ ਕਰਨਾ, ਧੋਣ ਤੋਂ ਲੈ ਕੇ ਤਹਿ ਲਾਉਣ ਤੱਕ, ਸੁੱਕਣੇ ਪਾਉਣ ਤੱਕ। ਫਿਰ ਗਰਮੀ 'ਚ ਕੰਮ ਬਹੁਤ ਹੋ ਜਾਂਦੇ, ਜਿਵੇਂ ਵਾਟਰ ਕੂਲਰ 'ਚ ਪਾਣੀ ਪਾ ਲਓ, ਬਰਫ਼ ਪਾ ਲਓ, ਲੱਸੀ ਬਣਾ ਲਓ, ਦਹੀਂ ਬਣਾ ਲਓ, ਕਿੰਨੇ ਕੰਮ ਵੱਧ ਜਾਂਦੇ ਹੈਗੇ। ਸਿਆਲ 'ਚ ਤਾਂ ਬਸ ਕੀ ਆ ਵੀ ਦਹੀਂ ਆ, ਸਬਜ਼ੀ ਆ, ਚਲੋ ਜੀ ਬਣਾਓ ਫੁਲਕੇ ਤੇ ਹੋ ਜਾਓ ਵਿਹਲੇ। ਇਹ ਨਹੀਂ ਕੋਈ ਪਾਣੀ ਠੰਡਾ ਕਰਨਾ ਪਊਗਾ, ਫਰਿੱਜਾਂ 'ਚ ਪਾਣੀ ਲਾਉਣਾ ਪਊਗਾ, ਫਰਿੱਜਾਂ ਸਾਫ਼ ਕਰਨੀਆਂ, ਫਿਰ ਹਰ ਇੱਕ ਚੀਜ਼ ਤੇ ਗਰਮੀਆਂ ਦੇ ਵਿੱਚ ਡਸਟਿੰਗ ਖਾਸ ਕਰਕੇ। ਇੱਧਰ ਵੇਖੋ, ਐ ਧੂੜ ਮੇਰਾ ਫੋਨ ਨਾ ਡਿੱਗ ਜੇ, ਮੇਰੀ ਜਾਨ ਹੈ ਫੋਨ ਵਿੱਚ। ਤੇ ਬਸ ਆਹੀ ਆ ਰੂਟੀਨ। ਸ਼ੁਕਰ ਆ ਰੱਬਾ, ਰੱਬਾ ਹੁਣ ਬਸ ਪਲੀਜ਼ ਜਿਹੜੇ ਦੋ ਮਹੀਨੇ ਗਰਮੀ ਦੇ ਰਹਿ ਗਏ ਆ ਨਾ, ਕਦੇ ਕਦੇ ਗਰਮੀ ਪਾ ਲਿਆ ਕਰ, ਪਰ ਇੰਨੀ ਗਰਮੀ ਨਾ ਪਾ, ਤੇਰੇ ਬੱਚੇ ਮਰ ਮੁਰ ਜਾਣੇ ਆ ਮੇਰੇ ਵਰਗੇ ਗਰੀਬ। ਕੋਈ ਏਸੀਆਂ ਦਾ ਨਹੀਂ ਫਾਇਦਾ ਜਿੰਨਾ ਚਿਰ ਰੱਬਾ ਤੂੰ ਨਹੀਂ ਕਿਰਪਾ ਕਰਦਾ, ਠੰਡਾ ਹੀ ਰੱਖੀ ਜਨਤਾ। ਹਾਏ ਹਾਏ, ਅੱਜ ਤਾਂ ਬਰਫ਼ ਵੀ ਮੁੱਕ ਗਈ ਸਾਰੇ ਘਰਾਂ 'ਚ। ਇੱਕ ਦੂਜੇ ਨੂੰ ਫੋਨ ਕਰ ਕਰਕੇ ਪੁੱਛਦੇ ਪਏ ਸੀ, ਤੁਹਾਡੇ ਘਰੇ ਹੈਗੀ, ਤੁਹਾਡੇ ਘਰੇ ਹੈਗੀ।
ਤੇ ਇਸੇ ਕਰਕੇ ਉਹੀ ਕਹਿੰਦੇ ਨਾ, ਕੁਦਰਤ ਠੰਡਾ ਕਰੇ ਤੇ ਠੰਡਾ ਹੁੰਦਾ, ਓਨਾ ਚਿਰ ਕੋਈ ਠੰਡਾ ਨਹੀਂ। ਬਾਕੀ ਅੱਜ ਦਾ ਇਹੋ ਹੀ ਤੁਹਾਨੂੰ ਮੌਸਮ ਦਾ ਇੰਜੋਏ ਕਰਾਤਾ ਤੇ ਇੱਥੇ ਹੀ ਕਰਦੇ ਆਪਾਂ ਵਲੌਗ the and. ਜੀ ਤਾਂ ਕਰਦਾ ਹੋਰ ਗੱਲਾਂ ਬਾਤਾਂ ਕਰੀਏ। ਉਹ ਭਰਾਵਾ ਟਿਕ ਜਾ, ਮਸਾਂ ਤਾਂ ਹਵਾ ਆਈ ਆ। ਤੇ ਹਾਂਜੀ, ਬੀਬੀ ਵੀ ਆ ਗਈ। ਬੀਬੀ, ਠੰਡਾ ਹੋ ਗਿਆ? ਮੈਂ ਕਿਹਾ ਠੰਡਾ ਹੋ ਗਿਆ। ਪਹਿਲਾਂ ਤਾਂ ਆਵਾਜ਼ ਹੀ ਨਹੀਂ ਸੀ ਨਿਕਲਦੀ, ਆਵਾਜ਼ ਕੱਢਣ ਜੋਗੇ ਹੋ ਗਏ ਆ। ਤੇ ਹੁਣ ਆਪਾਂ ਇੱਥੇ ਵਲੌਗ ਦਾ ਕਰਦੇ ਐਂਡ। ਓਕੇ, ਮਿਲਦੇ ਆ ਫਿਰ ਕੱਲ। Bye bye.